ਸਰਕਾਰ ਨੇ ਜਿਸ ਤਰ੍ਹਾਂ ਸਾਨੂੰ ਹਦਾਇਤਾਂ ਕੀਤੀਆਂ ਨੇ, ਉਸ ਦੇ ਮੁਤਾਬਕ ਅਸੀਂ ਇੱਕ ਮੌਕ ਡਰਿਲ ਅੱਜ ਇੱਥੇ ਕੀਤੀ ਹੈਗੀ ਹੈ ਨੰਗਲ ਵਿਖੇ ਬੀਬੀਐਮਬੀ ਯੂਥ ਹੋਸਟਲ ਵਿੱਚ, ਜਿਹਦੇ ਵਿੱਚ ਅਸੀਂ ਟ੍ਰੇਨਿੰਗ ਦਿੱਤੀ ਹੈ ਵੀ ਕਿਸ ਤਰ੍ਹਾਂ ਸਿਵਲ ਡਿਫੈਂਸ ਦਾ ਜਿਹੜੀ ਪ੍ਰਕਿਰਿਆ ਹੈ ਉਸ ਨੂੰ ਕਿਸ ਤਰ੍ਹਾਂ ਉਲੀਕਣਾ ਹੈ, ਉਹਦੀ ਅਸੀਂ ਟ੍ਰੇਨਿੰਗ ਦਿੱਤੀ ਹੈ। ਰੈਸਕਿਊ ਆਪਰੇਸ਼ਨਸ, ਜਿਹੜੀ ਬੇਸਿਕ ਆਪਣੀ ਫਾਇਰ ਫਾਈਟਿੰਗ ਹੈ, ਹੈਲਥ ਸਰਵਿਸਿਜ਼, ਇਹ ਸਾਰਿਆਂ ਦੀ ਇੱਕ ਟ੍ਰੇਨਿੰਗ ਕੀਤੀ ਗਈ ਹੈ। ਲੇਕਿਨ ਸਭ ਤੋਂ ਪਹਿਲਾਂ ਮੈਂ ਇਹ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਇਹ ਸਾਰੀ ਜਿਹੜੀ ਐਕਟੀਵਿਟੀ ਹੈਗੀ ਹੈ, ਇਹ ਇੱਕ ਤਰ੍ਹਾਂ ਦੀ ਪ੍ਰੀਪੇਅਰਡਨੈਸ ਹੈਗੀ ਹੈ ਜੀ। ਕਿਸੇ ਨੂੰ ਵੀ ਕਿਸੇ ਤਰੀਕੇ ਦੀ ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਕੋਈ ਪੈਨਿਕ ਦੀ ਗੱਲ ਨਹੀਂ ਹੈ, ਕੋਈ ਖਤਰਾ ਨਹੀਂ ਹੈ। ਇਹ ਸਿਰਫ ਜੋ ਆਪਣੀ ਇੱਕ ਜ਼ਿੰਮੇਵਾਰੀ ਹੈ ਕਿ ਹਮੇਸ਼ਾ ਆਪਾਂ ਸਤਰਕ ਰਹੀਏ, ਆਪਾਂ ਤਿਆਰ ਰਹੀਏ, ਉਸੇ ਦੇ ਤਹਿਤ ਇਹ ਪ੍ਰਕਿਰਿਆ ਕੀਤੀ ਗਈ ਹੈ। ਅਸੀਂ ਅੱਜ ਇੱਥੇ ਐਸਐਸਪੀ ਸਾਹਿਬ ਮੇਰੇ ਨਾਲ ਨੇ, ਨਾਲ ਹੀ ਜਿਹੜੇ ਸਿਕਿਉਰਿਟੀ ਦੇ ਇੰਚਾਰਜ ਨੇ ਬੀਬੀਐਮਬੀ ਦੇ, ਉਹਨਾਂ ਨਾਲ ਅਸੀਂ ਸਾਰਿਆਂ ਨਾਲ ਅਸੀਂ ਮੀਟਿੰਗ ਕੀਤੀ ਹੈਗੀ ਹੈ। ਨਾਲ ਹੀ ਕਮਾਂਡੈਂਟ ਸਾਹਿਬ ਜਿਹੜੇ ਹੋਮਗਾਰਡ ਤੇ ਸਿਵਲ ਡਿਫੈਂਸ ਹੈਗੇ ਨੇ, ਨਾਲ ਹੀ ਇੰਟੈਲੀਜੈਂਸ, ਸਾਰਿਆਂ ਦੇ ਨਾਲ ਅਸੀਂ ਇੱਕ ਮੀਟਿੰਗ ਕੀਤੀ ਹੈ। ਅਸੀਂ ਰਿਵਿਊ ਕੀਤਾ ਕਿ ਸਾਡੇ ਸਾਰੇ ਜਿਹੜੇ ਸੁਰੱਖਿਆ ਦੇ ਪ੍ਰਬੰਧ ਨੇ ਉਹ ਬਿਲਕੁਲ ਪੁਖਤਾ ਨੇ। ਜਿਹੜੀ ਸਾਡੀ ਹੌਟਲਾਈਨਸ ਹੈਗੀਆਂ ਨੇ, ਜਿਹੜੇ ਸਾਡੇ ਕੰਟਰੋਲ ਰੂਮ ਹੈਗੇ ਨੇ, ਜਿਹੜੀ ਸਾਡੀ ਰਾਊਂਡ ਦਾ ਕਲੌਕ ਸੁਪਰਵਿਜ਼ਨ ਹੈਗੀ ਹੈ, ਹਰ ਚੀਜ਼ ਨੂੰ ਦੁਬਾਰਾ ਤੋਂ ਅਸੀਂ ਅਸੈਸ ਕੀਤਾ ਹੈਗਾ, ਰੀਐਕਟੀਵੇਟ ਕੀਤਾ ਹੈਗਾ ਤੇ ਹਰ ਤਰੀਕੇ ਦੇ ਪ੍ਰਬੰਧ ਇੱਥੇ ਮੁਕੰਮਲ ਨੇ। ਕਿਸੇ ਨੂੰ ਬਿਲਕੁਲ ਘਬਰਾਉਣ ਦੀ ਕੋਈ ਗੱਲ ਨਹੀਂ ਹੈਗੀ। ਤੇ ਨਾਲ ਹੀ ਮੈਂ ਇੱਕ ਦੱਸਣਾ ਚਾਹਾਂਗਾ ਕਿ ਜਿਹੜੀ ਮੌਕ ਡਰਿਲ ਕੀਤੀ ਜਾ ਰਹੀ ਹੈ, ਉਹਦਾ ਹੀ ਇੱਕ ਹੋਰ ਪਾਰਟ ਹੈਗਾ ਜਿਹੜਾ ਅਸੀਂ ਇੱਕ ਬਲੈਕਆਊਟ ਦੀ ਵੀ ਡਰਿਲ ਕਰ ਰਹੇ ਹਾਂ ਜੀ। ਰਾਤ ਨੂੰ ਰਾਤ ਨੂੰ ਅੱਠ ਤੋਂ ਲੈ ਕੇ ਅੱਠ ਦਸ ਤੱਕ, ਯਾਨੀ ਕਿ ਸਿਰਫ ਦਸ ਮਿੰਟ ਵਾਸਤੇ, ਸਿਰਫ ਨੰਗਲ ਸ਼ਹਿਰ ਦੇ ਵਿੱਚ ਅਸੀਂ ਇੱਕ ਬਲੈਕਆਊਟ ਦਾ ਪ੍ਰੀ ਪਲੈਨਡ ਡਰਿਲ ਤਿਆਰ ਕੀਤੀ ਹੋਈ ਹੈ ਜੀ। ਇਹਦੇ ਤਹਿਤ ਸਾਡਾ ਜਿਹੜਾ ਨੰਗਲ ਸ਼ਹਿਰ ਹੈਗਾ, ਉਹਦੇ ਵਿੱਚ ਸਾਇਰਨ ਵੱਜਣਗੇ। ਤੇ ਦੁਬਾਰਾ ਤੋਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਵੀ ਇੱਕ ਤਿਆਰੀ ਦੀ ਇੱਕ ਪ੍ਰਕਿਰਿਆ ਹੈਗੀ ਹੈ। ਸਾਨੂੰ ਹਮੇਸ਼ਾ ਤਿਆਰ ਰਹਿਣਾ ਚਾਹੀਦਾ ਹੈ ਕਿਸੇ ਵੀ ਆਪਦਾ ਵਾਸਤੇ। ਤੇ ਉਹਦੇ ਤਹਿਤ ਮੈਂ ਅਪੀਲ ਕਰਦਾ ਕਿ ਜਿਹੜਾ ਬਲੈਕਆਊਟ ਡਰਿਲ ਹੈ, ਉਹਦੇ ਵਿੱਚ ਸਾਰੇ ਸੁਰੱਖਿਅਤ ਰਹਿਣ, ਆਪਦਾ ਆਪਦਾ ਧਿਆਨ ਰੱਖਣ, ਆਪਣੇ ਪਰਿਵਾਰ ਦਾ ਧਿਆਨ ਰੱਖਣ ਤੇ ਸਿਰਫ ਦਸ ਮਿੰਟ ਵਾਸਤੇ ਕੀਤੀ
ਨੇ ਉਹਦੇ ਨਾਲ ਤੇ ਸਾਰੇ ਅਸੀਂ ਰਾਬਤਾ ਕਾਇਮ ਕੀਤਾ ਹੋਇਆ ਹੈ। ਤੇ ਜਿਹੜੇ ਵੀ ਪੁਖਤਾ ਪ੍ਰਬੰਧ ਨੇ ਐਸ ਪਰ ਪ੍ਰੋਟੋਕਾਲ, ਜਿਹੜੇ ਮੈਂ ਸਾਰੇ ਡਾਈਵਲਜ ਵੀ ਨਹੀਂ ਕਰ ਸਕਦਾ, ਉਹ ਸਾਰੇ ਬਿਲਕੁਲ ਤਿਆਰ ਨੇ ਜੀ। ਤੇ ਕਿਸੇ ਨੂੰ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ, ਬਿਲਕੁਲ ਨ- ਨਿਸ਼ਚਿੰਤ ਰਹੋ, ਬਿਲਕੁਲ ਸੇਫ ਫੀਲ ਕਰੋ, ਇਹ ਸਾਡੀ ਤੁਹਾਨੂੰ ਅਪੀਲ ਹੈ।
ਸਰ, ਪੰਜਾਬ ਪੁਲਿਸ ਦੇ ਨਾਲ ਅ, ਕੋਈ ਐਕਸਟਰਾ ਫੋਰਸ ਵੀ ਲਗਾਈ ਜਾਏਗੀ?
ਅਸੀਂ ਜੀ ਸਾਰੀ ਫੋਰਸਸ ਜਿਹੜੀ ਇੱਥੇ ਡਿਪਲੋਇਡ ਨੇ, ਸਾਰਿਆਂ ਦਾ ਰਿਵਿਊ ਕੀਤਾ ਹੈ ਜੀ।
ਜੀ।
ਜਿਹੜੀ ਜਿੰਨਾ ਵੀ ਇਨਫਰਾਸਟ੍ਰਕਚਰ ਹੈ, ਭਾਵੇਂ ਉਹ ਨੰਗਲ ਡੈਮ ਹੈਗਾ ਹੈ ਜਾਂ ਉਸ ਤੋਂ ਅੱਗੇ ਨੰਗਲ ਹਾਈਡਲ ਚੈਨਲ ਹੈ ਜਾਂ ਅੱਗੇ ਜਿਹੜੀਆਂ ਸਾਡੀ ਖੱਡਾਂ ਹੈਗੀਆਂ ਜਾਂ ਪਾਵਰ ਸਟੇਸ਼ਨ ਹੈ, ਹਰੇਕ ਤੇ ਵੱਖਰੇ ਵੱਖਰੀ ਜਿਹੜੀ ਸਾਡੀ ਗਾਰਦਾਂ ਹੈਗੀਆਂ, ਟੁਕੜੀਆਂ ਹੈ, ਕਿਤੇ ਹੋਮ ਗਾਰਡ ਹੈ, ਕਿਤੇ ਆਪਣੀ ਕੋਈ ਅ, ਪੰਜਾਬ ਪੁਲਿਸ ਦੀ ਸੁਰੱਖਿਆ ਹੈਗੀ ਹੈ, ਉਹ ਸਾਰੇ ਡਿਪਲੋਇਡ ਨੇ ਜੀ। ਮੁਲਾਜ਼ਮ ਉੱਥੇ ਬਿਲਕੁਲ ਮੁਸਤੈਦ ਨੇ। ਸਾਰਿਆਂ ਨੂੰ ਅਸੀਂ ਦੁਬਾਰਾ ਤੋਂ ਇੱਕ ਵਾਰ ਅਲਰਟ ਕੀਤਾ ਹੈਗਾ ਤੇ ਹਰ ਤਰ੍ਹਾਂ ਦਾ ਸੁਰੱਖਿਆ ਦਾ ਜਿਹੜਾ ਪ੍ਰਬੰਧ ਹੈ, ਉਹ ਮੁਕੰਮਲ ਹੈ।
ਜਿਹੜੇ
ਤੇ ਨਾਲ ਹੀ ਜਿਹੜੀ ਆਪਣੀ ਸਿਕਿਉਰਿਟੀ ਵਿੰਗ ਦੇ ਇੰਚਾਰਜ ਹੈਗੇ ਨੇ ਭਾਖੜ ਬੀਬੀਐਮਬੀ ਦੇ, ਉਹ ਵੀ ਇੱਥੇ ਨੇ। ਚੰਡੀਗੜ੍ਹ ਤੋਂ ਜਿਹੜੇ ਡਿਪਟੀ ਡਾਇਰੈਕਟਰ ਸਿਕਿਉਰਿਟੀ ਨੇ, ਉਹ ਵੀ ਅੱਜ ਇੱਥੇ। ਸਾਰਿਆਂ ਦਾ ਨਾਲ ਮੀਟਿੰਗ ਕੀਤੀ ਗਈ ਹੈ ਜੀ। ਸਾਡੀ ਜੋ ਵੀ ਸਾਡੀ ਪੁਖਤਾ ਰਿਕੁਆਇਰਮੈਂਟ ਹੈਗੀ ਹੈ ਵੱਖਰੀ ਵੱਖਰੀ ਪੋਸਟਾਂ ਤੇ, ਉਹ ਸਾਰੀਆਂ ਅਸੀਂ ਦੇਖ ਲਈਆਂ ਨੇ, ਸਾਰੀਆਂ ਮੁਕੰਮਲ ਨੇ। ਸਾਰੇ ਅਸੀਂ ਐਜ਼ ਪ੍ਰੀਪੇਅਰਡ, ਜਿਹਨੂੰ ਆਪਾਂ ਤਿਆਰੀ ਦੇ ਵਜੋਂ ਹੀ ਅਸੀਂ ਸਾਰਿਆਂ ਨੂੰ ਹਾਈ ਅਲਰਟ ਤੇ ਕੀਤਾ ਹੋਇਆ, ਤੇ ਇਹਨੂੰ ਇੱਕ ਡਰਿਲ ਸਮਝੋ ਜੀ।